ਜਦ ਹੁਕਮਨਾਮਾ ਲਿਆ ਤਾਂ ਮੇਰੇ ਰੌਂਗਟੇ ਖੜੇ ਹੋ ਗਏ ਔਰ ਮੈਨੂੰ ਇੰਜ ਲੱਗਾ ਕਿ ਮੈਂ ਕਿਸੇ ਬਹੁਤ ਡੂੰਘੀ ਖੱਡ ਵਿੱਚ ਡਿੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ punjab ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜੋ ਕਿ ਖਿਜਰਾਬਾਦ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਉੱਥੋਂ ਦਾ ਇੱਕ ਪਖੰਡੀ ਗੁਰਜਿੰਦਰ ਨਾਂ ਦੇ ਵਿਅਕਤੀ ਨੇ ਬਹੁਤ ਵੱਡਾ ਸਿੱਖ ਕੌਮ ਦੇ ਨਾਲ ਘਾਣ ਕੀਤਾ ਹੈ। ਸਿੱਖ ਕੌਮ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੱਸ ਕਰਕੇ ਬੜਾ ਵੱਡਾ ਸਿੱਖਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰ ਦੇਣ ਤੇ ਉਹਦਾ ਡੇਰਾ ਬੰਦ ਕਰਵਾ ਦੇਣ, ਕਿਉਂਕਿ ਉਹ ਲੋਕਾਂ ਨੂੰ ਸਵਾਹ ਧਾਗੇ ਆ ਦੇ ਕਰਕੇ ਬੜਾ ਵੱਡਾ ਉਹਨੇ ਪ੍ਰਪੰਚ ਰਚਿਆ ਹੈ, ਗੁਰਮਤਿ ਦਾ ਘਾਣ ਕਰ ਰਿਹਾ ਹੈ। ਤੇ ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਹੈ ਕਿ ਪਹਿਲ ਦੇ ਆਧਾਰ ਤੇ ਲੰਮੇ ਹੱਥਾਂ ਨਾਲ ਲਾਇਓ ਇਸ ਪਖੰਡੀ ਨੂੰ, ਇਹਦਾ ਪਖੰਡ ਵੀ ਬੰਦ ਕਰਾਈਏ ਤੇ ਇਹਦੇ ਉੱਪਰ ਕਾਨੂੰਨੀ ਕਾਰਵਾਈ ਕਰਾਈਏ। ਜੇਕਰ ਪ੍ਰਸ਼ਾਸਨ ਨੇ ਕਾਨੂੰਨੀ ਕਾਰਵਾਈ ਨਾ ਕੀਤੀ, ਦਰਖਾਸਤ ਵੀ ਸਿੰਘਾਂ ਨੇ ਦੇ ਦਿੱਤੀ ਹੈ, ਤੇ ਸਤਿਕਾਰ ਕਮੇਟੀ punjab ਵੱਡੀ ਪੱਧਰ ਦੇ ਵਿੱਚ ਆਣ ਕੇ ਪ੍ਰਸ਼ਾਸਨ ਦਾ ਵੀ ਵਿਰੋਧ ਕਰੇਗੀ ਤੇ ਨਾਲੇ ਪਖੰਡੀ ਦਾ ਡੇਰਾ ਵੀ ਬੰਦ ਕਰਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
9891088491 ਇਸ ਨੰਬਰ ਤੋਂ ਮੈਨੂੰ ਫੋਨ ਆਇਆ। ਇਹ ਕੋਈ ਬਾਬਾ ਜੋਗਿੰਦਰ ਸਿੰਘ ਜਾਂ ਗਜਿੰਦਰ ਸਿੰਘ, ਜਿਨ੍ਹਾਂ ਨੇ ਮੈਨੂੰ ਪ੍ਰੋਗਰਾਮ ਬੁੱਕ ਕਰਾਇਆ। ਇਹ ਪਿੰਡ ਖਿਜਰਾਬਾਦ ਬਿੰਦਰਖ ਪਿੰਡ ਦੇ ਲਾਗੇ ਰੋਪੜ ਦੇ ਏਰੀਏ 'ਚ। ਮੈਨੂੰ ਇਹਨਾਂ ਨੇ ਪਹਿਲਾਂ ਕੋਈ ਆਪਣੀ ਮਰਜ਼ੀ ਦੀ ਤਰੀਕ ਪੁੱਛੀ ਤੇ ਮੇਰੇ ਕੋਲ ਟਾਈਮ ਨਹੀਂ ਸੀ। ਮੈਨੂੰ ਕਹਿਣ ਲੱਗੇ ਸੀ ਤੁਹਾਡਾ ਕੀਰਤਨ ਸੁਣਨਾ, ਤੁਸੀਂ ਆਪਣੀ ਮਰਜ਼ੀ ਦੀ ਡੇਟ ਦੇ ਦਿਓ। ਤੋ ਜਿਵੇਂ ਮੈਂ ਸਮਝਦਾ ਕਿ ਸ਼ਾਇਦ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਮੇਰਾ ਕੀਰਤਨ ਜਾਂ ਸਾਹਿਬਜ਼ਾਦਿਆਂ ਦੇ ਗੀਤ ਸੁਣਦੇ ਨੇ ਮੇਰੇ ਕੋਲੋਂ, ਤਾਂ ਮੈਂ ਇਹਨਾਂ ਨੂੰ ਕੱਲ 24 ਤਰੀਕ 24 ਮਾਰਚ ਦੀ ਆਪਣੀ ਡੇਟ ਜੋ ਖਾਲੀ ਸੀ ਉਹ ਦੇ ਦਿੱਤੀ ਤੇ ਮੈਂ ਉਸ ਪਿੰਡ ਵਿੱਚ ਪਹੁੰਚਾ। ਮੈਂ ਲੇਟ ਪਹੁੰਚਾ। ਪਹਿਲੇ ਮੇਰਾ ਕੀਰਤਨ ਬੰਗੇ ਕਿਸੇ ਦੇ ਘਰ ਦਾ ਸੀ, ਉੱਥੋਂ ਮੈਂ ਫ੍ਰੀ ਹੋ ਕੇ, ਮੇਰਾ ਇਹ ਟਾਈਮ ਤਕਰੀਬਨ 2 ਤੋਂ 3 ਸੀ, ਇਹ ਜੋ ਖਿਜਰਾਬਾਦ ਪਿੰਡ ਵਿੱਚ ਕੀਰਤਨ ਸੀ। ਮੈਂ ਲੇਟ ਪਹੁੰਚਾ, ਮੈਂ 2:15 ਵਜੇ ਪਹੁੰਚਾ ਔਰ ਮੈਂ ਸਿੱਧਾ ਹੀ ਪੰਡਾਲ ਵਿੱਚ ਚਲਾ ਗਿਆ। ਮੈਨੂੰ ਪੁੱਛਿਆ ਵੀ ਗਿਆ ਕਿ ਤੁਸੀਂ ਜਲ ਪਾਣੀ, ਮੈਂ ਕਿਹਾ ਨਹੀਂ, ਮੈਂ ਪਹਿਲਾਂ ਲੇਟ ਹਾਂ, ਮੈਂ ਚੱਲਦਾ। ਉਹਨਾਂ ਨੇ ਵੀ ਸਿੱਧੇ ਪੰਡਾਲ ਵਿੱਚ ਲੈ ਕੇ ਮੈਂ ਮੱਥਾ ਟੇਕਿਆ ਤੇ ਸਾਹਮਣੇ ਸਟੇਜ ਦੇ ਉੱਪਰ ਬਾਬਾ ਸ਼੍ਰੀ ਚੰਦ ਜੀ ਦੀ ਉਹਨਾਂ ਨੇ ਤਸਵੀਰ ਰੱਖੀ ਹੋਈ।
ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਤਸਵੀਰ ਨੂੰ ਗੁਰੂ ਸਾਹਿਬ ਜੀ ਦੇ ਬਰਾਬਰ ਨਾ ਰੱਖੋ, ਇਹਨੂੰ ਥੱਲੇ ਰੱਖ ਦਿਓ ਜੇ ਤੁਹਾਡੀ ਸ਼ਰਧਾ ਹੈ। ਉਹਨਾਂ ਨੇ ਚੁੱਕ ਕੇ ਇੱਕ ਸਾਈਡ ਤੇ ਕਰ ਦਿੱਤੀ। ਫਿਰ ਮੈਂ ਬਹੁਤੀ ਜਿੱਦ ਨਹੀਂ ਕੀਤੀ, ਮੈਂ ਕਿਹਾ ਵੀ ਕਈ ਵਾਰੀ ਕਿਸੇ ਦੀ ਭਾਵਨਾ ਦਾ ਲਿਹਾਜ਼ ਬਹੁਤ ਵਧੀਆ ਆ ਜਾਂਦਾ। ਖੈਰ, ਉਹਨਾਂ ਨੇ ਇੱਕ ਸਾਈਡ ਤੇ ਕਰ ਦਿੱਤੀ। ਮੈਂ ਕੀਰਤਨ ਕੀਤਾ ਤਕਰੀਬਨ 1 ਘੰਟਾ। ਮੈਨੂੰ ਇਹ ਕਿਹਾ ਗਿਆ ਕਿ ਇੱਕ ਸ਼ਬਦ ਸੁਣਾ ਦਿਓ ਔਰ ਬਾਕੀ ਸਾਹਿਬਜ਼ਾਦਿਆਂ ਦੇ ਗੀਤ ਅਕਸਰ ਆਪ ਜੀ ਸੁਣਦੇ ਹੋ। ਤੋ ਮੈਂ ਸ਼ਬਦ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਗਾ ਕੇ ਕੁਝ ਵਿਚਾਰ ਵੀ ਸਾਂਝੀ ਕੀਤੀ। ਸਾਨੂੰ ਨਿਤਨੇਮ ਨਾਲ ਜੁੜਨਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ, ਗੁਰੂ ਵਾਲੇ ਹੋਣਾ ਚਾਹੀਦਾ। ਬਾਣੀ ਸਾਨੂੰ ਸਭ ਕੁਝ ਦਿੰਦੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਸੀਂ ਜੁੜਨਾ।